ਤੇ ਸਤਿਗੁਰੂ ਦੀ ਬਖਸ਼ਿਸ਼ ਕਿਵੇਂ ਹੋਣੀ ਸੀ ਜੇ ਗੁਰੂ ਦਾ ਕਹਿਣਾ ਮੰਨਿਆ ਹੁੰਦਾ? ਪਰ ਗੁਰੂ ਦਾ ਕਹਿਣਾ ਤੇ ਮੰਨਿਆ ਹੀ ਨਹੀਂ, ਮੁੰਡੇ ਦਾ ਵਿਆਹ ਕੀਤਾ, ਦਾਰੂ ਫਿਰ ਪਿਆਈ ਹੈ। ਇਹ ਕਹਿਣਾ ਤਾਂ ਨਹੀਂ ਨਾ ਮੰਨਣਾ ਹੋਇਆ, ਕਹਿਣਾ ਤੇ ਗੁਰੂ ਦਾ ਮੰਨਿਆ ਹੀ ਨਹੀਂ। ਗੁਰੂ ਆਖ ਰਿਹਾ ਮੇਰੇ ਮੋਹਨ ਸ਼ਰਵਨੀ ਇਹ ਨਾ ਸੁਣਾਏ, ਕਿ ਮੈਨੂੰ ਇਹ ਭੈੜੇ ਭੈੜੇ ਗਾਣੇ ਨਹੀਂ ਚਾਹੀਦੇ, ਮੈਂ ਭੈੜੇ ਭੈੜੇ ਗਾਣੇ। ਹੁਣ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਨਾ, ਬਹੁਤੀ ਵਾਰੀ ਮਹਾਰਾਜ ਦਾ ਪ੍ਰਕਾਸ਼ ਜਦੋਂ ਮਹਾਰਾਜ ਦਾ ਸਰੂਪ ਗੁਰਦੁਆਰੇ ਚਲਿਆ ਗਿਆ ਵਾਪਸ, ਉੱਥੇ ਹੀ ਡੀਜੇ ਲਾ ਲਏ ਜਾਂਦੇ ਉਸੇ ਥਾਂ ਉੱਤੇ। ਜਿਹੜੇ ਜੱਗ ਦੇ ਵਿੱਚ ਉਹ ਪਹਿਲਾਂ ਪਾਣੀ ਜਿਹਾ ਪਾ ਕੇ ਅੱਗੇ ਤੁਪਕੇ ਦੇ ਰਹੇ ਹੁੰਦੇ ਨਾ ਵੀ ਗੁਰਦੁਆਰੇ ਤੱਕ ਮਹਾਰਾਜ ਦਾ ਸਰੂਪ ਲੈ ਕੇ ਜਾਣਾ, ਤੇ ਉਹ ਪਾਣੀ ਸੁੱਟ ਰਹੇ ਹੁੰਦੇ ਆ ਤੁਪਕਾ ਤੁਪਕਾ। ਬਾਅਦ ਚ ਕਈਆਂ ਨੇ ਉਹੀ ਜੱਗ ਲੈ ਕੇ ਨਾ ਉਹ ਚ ਦਾਰੂ ਪਾਈ ਹੁੰਦੀ। ਇਹ ਹਿਸਾਬ ਹੈ, ਇਹ ਹਿਸਾਬ ਹੈ। ਸਾਡਾ ਸਮਾਜ ਕਿਸ ਪਾਸੇ ਨੂੰ ਤੁਰ ਪਿਆ, ਕਿਸ ਮੂੰਹ ਨਾਲ ਕਹਿੰਦੇ ਹਾਂ ਅਸੀਂ ਗੁਰੂ ਪਾਤਸ਼ਾਹ ਦੇ ਗੁਰਪੁਰਬ ਮਨਾਉਂਦੇ ਹਾਂ? ਤੇ ਇਹ ਲਫ਼ਜ਼ ਸਾਡੇ ਨਾਮ ਦੇ ਨਾਲ ਵੀ ਜੁੜ ਗਏ ਤੇ ਲੋਕੀ ਆਖਣ ਲੱਗ ਪਏ, ਯਾਰ ਤੂੰ ਸਿੱਖ ਹੋ ਕੇ ਦਾਰੂ ਨਹੀਂ ਪੀਂਦਾ, ਇਹ ਹਾਲ ਹੈ ਸਾਡਾ, ਯਾਰ ਤੂੰ ਸਿੱਖ ਹੋ ਕੇ ਦਾਰੂ ਨਹੀਂ ਪੀਂਦਾ। ਇਹ ਵਿਚਾਰਾਂ ਅੱਜ ਆਖੀਆਂ ਜਾਂਦੀਆਂ ਕਿਉਂਕਿ ਅਸੀਂ ਆਪਣੇ ਨਾਮ ਦੇ ਉੱਤੇ ਇੱਕ ਲੇਬਲ ਲਾ ਦਿੱਤਾ। ਇੱਕ ਬੇਨਤੀ ਕਰਾਂ, ਕਈ ਸੱਜਣ ਨਾ ਐਸੇ ਹੁੰਦੇ ਨੇ ਜਿਹੜੇ ਇਹ ਗੱਲ ਆਖਦੇ ਨੇ ਜੀ ਅਸੀਂ ਨਹੀਂ ਪੀਂਦੇ, ਅਸੀਂ ਨਹੀਂ ਪੀਂਦੇ, ਅਸੀਂ ਤੇ ਅੰਮ੍ਰਿਤ ਛਕਿਆ ਹੋਇਆ। ਜਿਨ੍ਹਾਂ ਦੇ ਨਾਲ ਅਸੀਂ ਰਿਸ਼ਤਾ ਕੀਤਾ ਨਾ ਵੀ ਕਿਸੇ ਨੇ ਹੁਣ ਆਪਣੀ ਧੀ ਦਾ ਆਨੰਦ ਕਾਰਜ ਕਰਨਾ ਹੈ, ਤੇ ਜਿਨ੍ਹਾਂ ਦੇ ਨਾਲ ਅੱਗੇ ਲੜਕੇ ਵਾਲੇ ਨੇ ਉਹ ਵੀ ਨਹੀਂ ਪੀਂਦੇ, ਉਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ। ਅਸੀਂ ਨਹੀਂ ਪੀਂਦੇ ਜੀ, ਉਹ ਵੀ ਨਹੀਂ ਪੀਂਦੇ, ਪਰ ਨਾ ਪਿਆਉਣੀ ਪੈਣੀ ਹੈ। ਜਿਹੜੇ ਬਾਕੀ ਬਰਾਤੀ ਆਉਂਦੇ ਨੇ ਨਾ, ਉਹਨਾਂ ਦੇ ਵਿੱਚ ਕਈ ਹੁੰਦੇ ਨੇ ਪੀਣ ਵਾਲੇ, ਇਸ ਕਰਕੇ ਸਾਨੂੰ ਇੱਕ ਸਟਾਲ ਜਿਹੜਾ ਇਹ ਉਹ ਦਾਰੂ ਦਾ ਵੀ ਲਾਉਣਾ ਪੈਂਦਾ ਹੈ। ਕਈ ਇਹ ਐਕਸਕਿਊਜ਼ ਦੇਣਗੇ ਅੱਗਿਓਂ ਦੀ ਵੀ ਇਸ ਕਰਕੇ ਨਾ ਅਸੀਂ ਆਹ ਕੰਮ ਕਰਦੇ ਹਾਂ। ਬੜੀ ਕਮਾਲ ਦੀ ਗੱਲ ਹੈ ਵੀ ਇੱਕ ਪਾਸੇ ਤੁਸੀਂ ਖੰਡੇ ਦੀ ਪੌਲ ਲਈ ਹੈ, ਦੁਬਿਧਾ ਜਿਹਾ ਆ ਗਿਆ ਨਾ ਹਿਸਾਬ ਕਿਤਾਬ, ਵੀ ਇੱਕ ਪਾਸੇ ਤੁਸੀਂ ਖੰਡੇ ਦੀ ਪੌਲ ਲਈ ਹੋਈ ਹੈ, ਦੂਜੇ ਪਾਸੇ ਤੁਸੀਂ ਸ਼ਰਾਬ ਪਿਆ ਰਹੇ ਹੋ। ਹੁਣ ਉਹ ਕਹਿ ਰਹੇ ਵੀ ਉਹਨਾਂ ਨੂੰ ਪਿਆਉਣੀ ਪੈਣੀ ਹੈ। ਚਲੋ ਹੁਣ ਇਹ ਗੌਰ ਕਰਿਓ ਜਰਾ, ਇੱਕ ਅੰਮ੍ਰਿਤਧਾਰੀ ਆਪਣੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਾਸਤੇ ਦਾਰੂ ਪਿਆਉਂਦਾ ਹੈ, ਠੀਕ ਹੈ ਜੀ। ਹੁਣ ਦੂਜਾ ਪਾਸਾ, ਜਿਹੜੇ ਦਾਰੂ ਪੀਣ ਵਾਲੇ ਨੇ, ਜਿਹੜੇ ਦਾਰੂ ਪੀਣ ਵਾਲੇ ਨੇ ਅੱਗੇ ਜਿੱਥੇ ਉਹਨਾਂ ਨੇ ਰਿਸ਼ਤਾ ਕੀਤਾ ਉਹ ਵੀ ਸ਼ਰਾਬ ਪੀਣ ਵਾਲੇ ਨੇ, ਪਰ ਉਹਨਾਂ ਸ਼ਰਾਬ ਪੀਣ ਵਾਲਿਆਂ ਦੇ ਕਈ ਐਸੇ ਰਿਸ਼ਤੇਦਾਰ ਵੀ ਹੁੰਦੇ ਨੇ ਜਿਨ੍ਹਾਂ ਨੇ ਖੰਡੇ ਦੀ ਪੌਲ ਲਈ ਹੁੰਦੀ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ, ਹੁੰਦੇ ਨੇ ਨਾ ਵੀ ਸ਼ਰਾਬ ਪੀਣ ਵਾਲਿਆਂ ਦੇ ਵੀ ਅੱਗੇ ਰਿਸ਼ਤੇਦਾਰ ਹੁੰਦੇ ਨੇ। ਪਰ ਕੋਈ ਵੀ ਸ਼ਰਾਬ ਪੀਣ ਵਾਲਾ ਜਦੋਂ ਆਪਣੀ ਧੀ ਦਾ ਜਾਂ ਪੁੱਤਰ ਦਾ ਵਿਆਹ ਕਰਦਾ ਹੈ ਨਾ, ਉਹ ਕਦੀ ਇਹ ਗੱਲ ਨਹੀਂ ਵੇਖਦਾ ਵੀ ਮੇਰੇ ਰਿਸ਼ਤੇਦਾਰਾਂ ਦੇ ਵਿੱਚ ਕਈਆਂ ਨੇ ਨਾ ਖੰਡੇ ਦੀ ਪੌਲ ਲਈ ਹੋਣੀ ਹੈ, ਇਸ ਕਰਕੇ ਮੈਂ ਸ਼ਰਾਬ ਦਾ ਸਟਾਲ ਇੱਥੇ ਨਹੀਂ ਲਾਉਂਦਾ ਕਿਉਂਕਿ ਅੰਮ੍ਰਿਤਧਾਰੀਆਂ ਨੇ ਆਉਣਾ ਮੇਰੇ ਵਿਆਹ ਦੇ ਉੱਤੇ, ਇੱਥੇ ਮੇਰੇ ਬੱਚੇ ਦੇ ਵਿਆਹ ਉੱਤੇ ਅੰਮ੍ਰਿਤਧਾਰੀਆਂ ਨੇ ਆਉਣਾ, ਇਸ ਕਰਕੇ ਮੈਂ ਸਟਾਲ ਨਹੀਂ ਲਾਉਂਦਾ ਕਿਉਂਕਿ ਅੰਮ੍ਰਿਤਧਾਰੀਆਂ ਨੇ ਵੀ ਆਉਣਾ ਹੈ। ਪਰ ਜਿਹੜਾ ਅੰਮ੍ਰਿਤਧਾਰੀ ਹੈ ਉਹ ਕਹਿ ਰਿਹਾ ਸ਼ਰਾਬੀਆਂ ਨੇ ਆਉਣਾ, ਮੈਨੂੰ ਸਟਾਲ ਲਾਉਣਾ ਪੈਣਾ। ਇਹਦਾ ਮਤਲਬ ਕੀ ਹੋਇਆ? ਆਪਣੇ ਧਰਮ ਦੇ ਵਿੱਚ ਪੱਕਾ ਕੌਣ ਹੈ? ਸ਼ਰਾਬੀ ਆਪਣੇ ਧਰਮ 'ਚ ਪੱਕਾ ਹੋ ਗਿਆ, ਅੰਮ੍ਰਿਤਧਾਰੀ ਤੇ ਹੋਇਆ ਹੀ ਨਹੀਂ।
ਸ਼ਰਾਬੀ ਆਪਣੇ ਧਰਮ 'ਚ, ਸ਼ਰਾਬੀ ਦਾ ਧਰਮ ਕੀ? ਉਹਦਾ ਧਰਮ ਹੈ ਸ਼ਰਾਬ ਪੀਣੀ। ਸ਼ਰਾਬੀ ਆਪਣੇ ਧਰਮ 'ਚ ਪੱਕਾ ਏ, ਉਹਨੂੰ ਕੋਈ ਪਰਵਾਹ ਨਹੀਂ ਹੈ, ਭਾਵੇਂ ਅੰਮ੍ਰਿਤਧਾਰੀ ਆਵੇ ਭਾਵੇਂ ਜਿਹੜਾ ਮਰਜ਼ੀ ਆਵੇ, ਉਹ ਕਹਿੰਦਾ ਮੈਂ ਮੈਂ ਪੀਣੀ ਹੈ ਤੇ ਮੈਂ ਪਿਉਣੀ ਵੀ ਹੈ। ਇੱਥੇ ਜਿਹੜਾ ਆਪ ਅੰਮ੍ਰਿਤ ਛਕ ਕੇ ਬੈਠਾ ਹੋਇਆ ਨਾ, ਉਹ ਕਹਿੰਦਾ ਅਸੀਂ ਆਪ ਤੇ ਨਹੀਂ ਪੀਂਦੇ ਪਰ ਦੂਜਿਆਂ ਨੂੰ ਪਿਉਣੀ ਪੈਣੀ ਹੈ। ਇਹ ਹਾਲ ਹੈ, ਇਹ ਹਾਲ ਹੈ। ਇਹ ਤਾਂ ਨਿੱਕਾ ਜੀ ਨਿੱਕੇ ਜਿਹਾ ਨੁਕਤਾ ਹੀ ਮੈਂ ਸਾਂਝਾ ਕੀਤਾ। ਬਾਣੀ ਸਤਿਗੁਰੂ ਨੇ ਇੰਨੀ ਵਾਰ ਸਾਨੂੰ ਸਮਝਾਇਆ, ਜਦੋਂ ਆਖਿਆ ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ, ਝੂਠਾ ਮੱਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਭਲਿਆ ਕਿਤੇ ਪੀ ਨਾ ਇਹਨੂੰ। ਹੁਣ ਆਹ ਪੰਕਤੀ ਹੈ ਨਾ, ਜਿਤ ਪੀਤੈ ਮਤ ਦੂਰ ਹੋਏ। ਲੁਧਿਆਣੇ 'ਚ ਮੈਨੂੰ ਇੱਕ ਬਾਪੂ ਜੀ ਮਿਲੇ, ਬਾਪੂ ਜੀ ਗੱਲਾਂ ਗੱਲਾਂ 'ਚ ਮੈਨੂੰ ਦੱਸ ਦਿੱਤਾ। ਹੁਣ ਉਹਨਾਂ ਨੂੰ ਪਤਾ ਨਹੀਂ ਸੀ ਮੈਂ ਪ੍ਰਚਾਰਕ ਹਾਂ, ਮੈਨੂੰ ਗੱਲਾਂ ਗੱਲਾਂ 'ਚ ਉਹਨਾਂ ਨੇ ਦੱਸ ਦਿੱਤਾ, ਕਹਿੰਦੇ ਪੁੱਤ ਘੁੱਟ ਕ ਲਾ ਲਈਦੀ ਕਦੀ ਕਦੀ। ਮੈਂ ਕਿਹਾ ਬਾਪੂ ਜੀ ਬਾਣੀ ਦੇ ਵਿੱਚ ਤੇ ਲਿਖਿਆ ਜਿਤ ਪੀਤੈ ਮਤ ਦੂਰ ਹੋਏ, ਵੀ ਜਿਹਦੇ ਪੀਣ ਨਾਲ ਬੰਦੇ ਦੀ ਮੱਤ ਜਿਹੜੀ ਆ ਉਹ ਦੂਰ ਹੋ ਜਾਂਦੀ ਹੈ, ਬੰਦੇ ਨੂੰ ਕੋਈ ਸਮਝ ਨਹੀਂ ਆਉਂਦਾ। ਮੈਨੂੰ ਬਾਪੂ ਜੀ ਕਹਿੰਦੇ ਪ੍ਰਮਾਣ ਦੁਬਾਰਾ ਪੜ੍ਹੀ ਜਰਾ। ਮੈਂ ਫਿਰ ਪੜ੍ਹਤਾ। ਮੈਂ ਕਿਹਾ ਬਾਣੀ 'ਚ ਲਿਖਿਆ ਜਿਤ ਪੀਤੈ ਮਤ ਦੂਰ ਹੋਏ। ਬਾਪੂ ਜੀ ਅੱਗੇ ਪਤਾ ਕੀ ਕਹਿੰਦੇ? ਕਹਿੰਦੇ ਮੈਂ ਤਾਂ ਪੀਣਾ ਹੀ ਓਨੀ ਕਾ ਜਿਹਦੇ ਨਾਲ ਮੇਰੀ ਮੱਤ ਦੂਰ ਨਹੀਂ ਹੁੰਦੀ, ਮੈਂ ਤਾਂ ਓਨੀ ਕੀ ਪੀਣਾ ਜਿੰਨਾ ਮੇਰੀ ਮੱਤ ਦੂਰ ਨਹੀਂ ਹੁੰਦੀ। ਮੈਂ ਕਿਹਾ ਬਾਪੂ ਨੇ ਹੁਣ ਦਾਰੂ ਪੀਣੀ ਹੈ ਤੇ ਬਾਪੂ ਨੇ ਵੇਖੋ ਜਵਾਬ ਲੱਭ ਲਿਆ। ਮੈਂ ਬਾਪੂ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਚਲੋ ਬਾਪੂ ਜੀ ਤੁਸੀਂ ਜਵਾਬ ਤੇ ਲੱਭ ਲਿਆ, ਪਰ ਮੇਰੀ ਵੀ ਸੁਣ ਲਓ। ਜ਼ਹਿਰ ਨਾ ਦੋ ਤਰ੍ਹਾਂ ਦਾ ਹੁੰਦਾ ਜੇ, ਇੱਕ ਜ਼ਹਿਰ ਤੇ ਉਹ ਹੁੰਦਾ ਏ ਜਿਹਨੂੰ ਪੀ ਕੇ ਬੰਦਾ ਉਸੇ ਸਮੇਂ ਮਰ ਜਾਂਦਾ, ਇੱਕ ਜ਼ਹਿਰ ਤੇ ਉਹ ਹੈ ਜਿਹੜਾ ਉਸੇ ਸਮੇਂ ਔਨ the spot ਉਹਦੀ ਡੈਥ ਹੋ ਗਈ। ਪਰ ਇੱਕ ਜ਼ਹਿਰ ਦੂਜਾ ਹੁੰਦਾ ਜਿਹਨੂੰ ਜਿਹਨੂੰ ਆਪਾਂ ਸਲੋ ਪੋਇਜ਼ਨ ਕਹਿੰਦੇ ਆ, ਜਿਹੜਾ ਹੌਲੀ ਹੌਲੀ ਅਸਰ ਕਰਦਾ। ਮੈਂ ਕਿਹਾ ਬਾਪੂ ਜੀ ਬੇਸ਼ੱਕ ਬਾਣੀ ਦਾ ਤੁਸੀਂ ਇਦਾਂ ਕਹਿ ਰਹੇ ਹੋ, ਪ੍ਰਮਾਣ ਦੀ ਗੱਲ ਕਰਦੇ ਪਏ ਹੋ, ਪਰ ਸ਼ਰਾਬ ਇੱਕ ਸਲੋ ਪੋਇਜ਼ਨ ਵਰਗੀ ਹੁੰਦੀ, ਇੱਕ ਨਾ ਇੱਕ ਦਿਨ ਇਹਨੇ ਤੁਹਾਡੇ ਸਰੀਰ ਨੂੰ ਖਰਾਬ ਕਰਨਾ ਹੀ ਕਰਨਾ ਜੇ, ਇਹਨੇ ਕਰਨਾ ਹੀ ਕਰਨਾ ਹੈ। ਹੁਣ ਗੱਲ ਆਪਾਂ ਇੱਥੋਂ ਤੋਰੀ ਸੀ ਅੰਮ੍ਰਿਤ ਦੀ ਤੇ ਸ਼ਰਾਬ ਦੀ। ਗੁਰੂ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਨਾਲ ਜੋੜਿਆ। ਅੰਮ੍ਰਿਤ ਕੀ ਹੈ? ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਅੰਮ੍ਰਿਤ ਬਾਣੀ ਹੈ। ਹੁਣ ਬਾਣੀ ਦੇ ਨਾਲ ਆਪਾਂ ਕਿੰਨਾ ਕੁ ਜੁੜੇ? ਸਾਡੇ ਲੋਕ ਸ਼ਰਾਬ ਨਾਲ ਜੁੜ ਗਏ, ਨਸ਼ਿਆਂ ਦੇ ਨਾਲ ਜੁੜ ਗਏ। ਇੱਕ ਬੇਨਤੀ ਕਰਾਂ, ਨਸ਼ਾ ਇਕੱਲਾ ਸ਼ਰਾਬ ਦਾ ਨਹੀਂ ਹੈ। ਨਸ਼ਾ ਜਿਹੜੀ ਮਰਜ਼ੀ ਚੀਜ਼ ਦਾ, ਕਿਸੇ ਨੂੰ ਕਾਮ ਦਾ ਨਸ਼ਾ ਵੀ ਹੈ, ਕਿਸੇ ਨੂੰ ਕ੍ਰੋਧ ਦਾ ਨਸ਼ਾ ਵੀ ਹੈ, ਕਿਸੇ ਨੂੰ ਲੋਭ ਦਾ ਵੀ, ਕਿਸੇ ਨੂੰ ਮੋਹ ਦਾ ਵੀ, ਕਿਸੇ ਨੂੰ ਹੰਕਾਰ ਦਾ ਵੀ, ਇਹ ਸਾਰੇ ਨਸ਼ੇ ਹੀ ਨੇ। ਬੰਦਾ ਨਸ਼ਿਆਂ ਵਾਲੇ ਪਾਸੇ ਨੂੰ ਤੇ ਇਸ ਪਾਸੇ ਨੂੰ ਤੁਰ ਪਿਆ, ਪਰ ਗੁਰਬਾਣੀ ਦਾ ਅੰਮ੍ਰਿਤ ਬੰਦੇ ਨੇ ਨਹੀਂ ਪੀਤਾ, ਗੁਰਬਾਣੀ ਦੇ ਅੰਮ੍ਰਿਤ ਤੋਂ ਦੂਰ ਹੋ ਗਿਆ। ਆ ਕਈ ਵਾਰੀ ਨਾ ਬੱਚਿਆਂ ਨੂੰ ਪੁੱਛੋ, ਕਈ ਵਾਰੀ ਬੱਚਿਆਂ ਨੂੰ ਪੁੱਛੋ ਵੀ ਪੁੱਤਰ ਕਦੀ ਭੂਤ ਵੇਖਿਆ? ਉਹ ਅੱਗੇ ਉਹ ਬੱਚੇ ਬੱਚੇ ਜਵਾਬ ਦਿੰਦੇ, ਕਹਿੰਦੇ ਹਾਂਜੀ ਅੰਕਲ ਜੀ ਵੇਖਿਆ। ਮੈਂ ਕਿੱਥੇ ਵੇਖਿਆ? ਕਹਿੰਦੇ ਰਾਤੀ ਨੌ ਵਜੇ ਘਰ ਆ ਜਾਂਦਾ। ਤੇ ਕੌਣ? ਕਹਿੰਦੇ ਡੈਡੀ ਸਾਡਾ, ਜਦੋਂ ਦਾਰੂ ਪੀ ਕੇ ਆਉਂਦਾ ਭੂਤ ਹੀ ਹੁੰਦਾ ਏ ਉਹ। ਹੁਣ ਬੱਚਿਆਂ ਵਾਸਤੇ ਤਾਂ ਉਹੀ ਭੂਤ ਆ ਨਾ, ਜੋ ਕਿਉਂਕਿ ਦਾਰੂ ਪੀ ਕੇ ਆਉਂਦਾ, ਆਉਂਦੇ ਹੀ ਉਹਨੇ ਮਾਂ ਦਾ ਵੀ ਕਟਾਪਾ ਚਾੜਨਾ, ਬੱਚਿਆਂ ਨੂੰ ਵੀ ਕੁੱਟਣਾ, ਵੀ ਉਹਦੇ ਵਾਸਤੇ ਤਾਂ ਉਹੀ ਭੂਤ ਹੈ।
ਹੁਣ ਐਸਾ ਬੰਦਾ ਜਿਹੜਾ ਹੈ, ਹੁਣ ਆਪ ਤੇ ਹਾਏ ਹਾਏ ਕਰ ਰਿਹਾ, ਨਾਲ ਟੱਬਰ ਨੂੰ ਵੀ ਹਾਏ ਹਾਏ ਕਰਾ ਰਿਹਾ ਚੰਗੀ ਤਰ੍ਹਾਂ। ਉਹ ਵੀ ਤਾਂ ਵਿਚਾਰੇ ਰੋਂਦੇ ਨੇ ਨਾ। ਤੇ ਇਹੋ ਜਿਹਾ ਜਦੋਂ ਮਰਦਾ ਹੈ ਨਾ, ਹੁਣ ਨਿਆਣਿਆਂ ਨੂੰ ਕੋਈ ਆਖੇ ਵੀ ਤੁਹਾਡਾ ਪਿਓ ਚੜ੍ਹਾਈ ਕਰ ਗਿਆ ਇਸ ਸੰਸਾਰ ਦੇ ਵਿੱਚੋਂ, ਬੜੇ ਦੁੱਖ ਦੀ ਗੱਲ ਹੈ, ਪਰ ਬੱਚੇ ਦੇ ਅੰਦਰੋਂ ਖੁਸ਼ ਹੀ ਹੁੰਦੇ ਨਾ, ਕਹਿੰਦੇ ਚਲੋ ਕੁੱਟ ਤੇ ਛੁਟਕਾਰਾ ਹੋਇਆ, ਰੋਜ਼ਾਨਾ ਕੁੱਟਦਾ ਹੀ ਸਾਨੂੰ, ਰੋਜ਼ਾਨਾ ਕੁੱਟਦਾ ਹੀ ਛੁਟਕਾਰਾ ਹੋਇਆ, ਕਿਤੇ ਮਰਿਆ ਜਾ ਕੇ ਖਪਿਆ ਕਿਤੇ, ਕੁੱਟ ਤੋਂ ਤੇ ਛੁਟਕਾਰਾ ਹੋ ਗਿਆ, ਇਹ ਤਾਂ ਤੰਗ ਹੀ ਬੜਾ ਕਰਦਾ ਸੀ ਸਾਨੂੰ। ਕਿਸੇ ਬੰਦੇ ਨੇ ਸ਼ਰਾਬ ਪੀਤੀ ਹੋਵੇ ਨਾ, ਸ਼ਰਾਬ ਪੀ ਕੇ ਘਰ ਦੇ ਵਿੱਚ ਆਵੇ, ਕਈ ਵਾਰ ਐਸਾ ਹੁੰਦਾ ਏ ਵੀ ਹੁਣ ਪੂਰਾ ਨਸ਼ੇ ਦੇ ਵਿੱਚ ਹੈ, ਕੁਝ ਬੰਦੇ ਨੂੰ ਸਮਝ ਨਹੀਂ ਆ ਰਿਹਾ, ਪਰ ਜ਼ੁਬਾਨ ਤੋਂ ਬੋਲਦਾ ਏ, ਜ਼ੁਬਾਨ ਤੋਂ ਬੋਲਦਾ। ਬੂਹਾ ਖੜਕਾਇਆ ਘਰ ਦਾ, ਹੁਣ ਬੂਹਾ ਖੜਕਾਇਆ ਤੇ ਬਾਹਰ ਪਤਾ ਕੌਣ ਨਿਕਲਿਆ? ਬਾਹਰ ਨਿਕਲੀ ਉਹਦੀ ਪਤਨੀ। ਉਹਦੀ ਪਤਨੀ ਬਾਹਰ ਨਿਕਲੀ ਤੇ ਪਤਨੀ ਦੇ ਪੈਰਾਂ ਦੇ ਵਿੱਚ ਲੰਮਾ ਪੈ ਗਿਆ। ਕਹਿਣ ਲੱਗਾ, ਕਹਿੰਦਾ ਬੇਬੇ ਅੱਜ ਮੈਨੂੰ ਮਾਫ ਕਰ ਦੇ, ਅੱਗੇ ਤੋਂ ਨਹੀਂ ਮੈਂ ਪੀ ਕੇ ਆਉਂਦਾ। ਆਪਣੀ ਪਤਨੀ ਨੂੰ ਆਪਣੀ ਮਾਂ ਸਮਝ ਰਿਹਾ ਹੈ, ਸ਼ਰਾਬੀ ਬੰਦੇ ਦਾ ਹਾਲ ਵੀ ਅੱਜ ਮੈਨੂੰ ਮਾਫ ਕਰ ਦੇ, ਅੱਗੇ ਤੋਂ ਮੈਂ ਪੀ ਕੇ ਨਹੀਂ ਆਉਂਦਾ। ਚਲੋ ਉਹਨੇ ਕੁਝ ਆਖਿਆ ਨਹੀਂ, ਪਤਨੀ ਨੇ ਵੀ ਪੀਤੀ ਹੈ। ਅੱਗੇ ਥੋੜੀ ਜਿਹੀ ਹੋਰ ਅੱਗੇ ਗਿਆ, ਅੱਗੇ ਰਸੋਈ ਦੇ ਲਾਗੇ ਖਲੋਤੀ ਸੀ, ਆਪਣੀ ਮਾਂ ਨੂੰ ਕਹਿੰਦਾ ਘਰ ਵਾਲੀ ਸਮਝ ਕੇ, ਰੋਜ਼ਾਨਾ ਪੀ ਕੇ ਆਵਾਂਗਾ, ਤੂੰ ਕੌਣ ਹੁੰਨੀ ਹੈ ਮੈਨੂੰ ਰੋਕਣ ਵਾਲੀ? ਹੁਣ ਜ਼ੁਬਾਨ ਤੋਂ ਤੇ ਉਹ ਵੀ ਕਹਿ ਰਿਹਾ, ਉਹਨੇ ਮਾਂ ਨੂੰ ਪਤਨੀ ਬਣਾਤਾ ਤੇ ਪਤਨੀ ਨੂੰ ਮਾਂ ਬਣਾਤਾ ਹੈ। ਬੰਦੇ ਨੇ ਪੀਤੀ ਹੋਵੇ ਨਾ ਤੇ ਇਹ ਵੀ ਕਈ ਵਾਰ ਆਖ ਦਿੰਦਾ ਏ, ਅਸੀਂ ਨਾ ਫਲਾਣੀ ਜਗ੍ਹਾ ਇੰਨੀ ਜ਼ਮੀਨ ਮਿਲਦੀ ਹੈ, ਇੰਨੇ ਕਰੋੜਾਂ ਦੀ ਆ, ਉਹ ਲੈ ਹੀ ਲੈਣੀ ਹੈ। ਤੇ ਪਤਨੀ ਆਖਦੀ ਹੈ, ਜਿੱਦਾਂ ਤੂੰ ਦਾਰੂ ਪੀ ਕੇ ਰੋਜ਼ਾਨਾ ਆਉਣਾ ਨਾ, ਮੈਨੂੰ ਤਾਂ ਇਹ ਟੈਨਸ਼ਨ ਪਈ ਵੀ ਜਿੰਨੀ ਕੁ ਸਾਡੇ ਕੋਲ ਹੈ ਨਾ ਇਹ ਵੀ ਵਿਕ ਜਾਣੀ ਹੈ, ਹੋਰ ਤੇ ਲਈ ਨਹੀਂ ਜਾਣੀ, ਇਹ ਵੀ ਵਿਕ ਜਾਣੀ ਹੈ। ਇਹਦਾ ਮਤਲਬ ਵੀ ਇੱਕ ਤੇ ਨਸ਼ਾ ਸ਼ਰਾਬ ਦਾ ਹੈ, ਜਿਹਨੇ ਸ਼ਰਾਬ ਦਾ ਨਸ਼ਾ ਪੀਤਾ ਉਹ ਵੀ ਅਵਾ ਤਵਾ ਬੋਲਦਾ ਏ, ਉਹਨੂੰ ਕੁਛ ਸਮਝ ਨਹੀਂ ਆਉਂਦਾ। ਤੇ ਦੁਨੀਆ ਦੇ ਵਿੱਚ ਕਈਆਂ ਨੇ ਕਰਮਕਾਂਡਾਂ ਦਾ, ਵਹਿਮਾਂ ਭਰਮਾਂ ਦਾ ਨਸ਼ਾ ਪੀਤਾ ਹੋਇਆ। ਹੁਣ ਜਿਹਨੇ ਵਹਿਮਾਂ ਭਰਮਾਂ ਕਰਮਕਾਂਡਾਂ ਦਾ ਨਸ਼ਾ ਪੀਤਾ ਹੈ ਨਾ, ਉਸ ਮਨੁੱਖ ਦਾ ਵੀ ਹਾਲ ਕੁਝ ਇਸੇ ਤਰ੍ਹਾਂ ਦਾ ਹੁੰਦਾ ਹੈ। ਮੂੰਹ ਤੋਂ ਕਰਦਾ ਤੇ ਬੜੀ ਵਾਰੀ ਉਹ ਰੱਬ ਦੀਆਂ ਗੱਲਾਂ ਨੇ, ਪਰ ਉਹ ਕੇਵਲ ਮੂੰਹ ਤੱਕ ਹੀ ਸੀਮਤ ਹੁੰਦੀਆਂ ਨੇ।